ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਰਿਆਂ ਦਾ ਪੰਜਾਬ ਫੂਡ ਚੈਨਲ ਤੇ ਸਵਾਗਤ ਆ। ਅੱਜ ਮੈਂ ਬਣਾਉਣ ਜਾ ਰਹੀ ਹਾਂ ਇੱਕਦਮ ਰੈਸਟੋਰੈਂਟ ਸਟਾਈਲ ਬਾਜ਼ਾਰ ਵਰਗਾ ਵਾਈਟ ਸੌਸ ਪਾਸਤਾ, ਜੋ ਕਿ ਇੱਕਦਮ ਪਰਫੈਕਟ ਬਣੂਗਾ, ਟਿਪਸ ਐਂਡ ਟ੍ਰਿਕਸ ਦੇ ਨਾਲ ਬਣਾਵਾਂਗੇ। ਚਲੋ ਕਰਦੇ ਹਾਂ ਬਣਾਉਣਾ ਸ਼ੁਰੂ। ਉਹਦੇ ਲਈ ਇੱਥੇ ਮੈਂ ਜਿਹੜਾ ਆ ਸਭ ਤੋਂ ਪਹਿਲਾਂ ਇੱਕ ਭਾਂਡੇ ਦੇ ਵਿੱਚ ਪਾ ਰਹੀ ਹਾਂ ਦੋ ਛੋਟੇ ਚਮਚ ਬਟਰ ਦੇ। ਬਟਰ ਜਿਹੜਾ ਇੱਥੇ ਸੋਲਟਡ ਲਿਆ ਹੈ ਮੈਂ, ਅਤੇ ਵਾਈਟ ਸੌਸ ਪਾਸਤਾ ਜਿਹੜਾ ਆ ਬਟਰ ਦੇ ਨਾਲ ਹੀ ਵਧੀਆ ਲੱਗਦਾ, ਬਟਰ ਦੇ ਨਾਲ ਹੀ ਬਣਦਾ ਆ। ਅਤੇ ਇਹਨੂੰ ਜਿਹੜਾ ਪਿਘਲਾ ਕੇ ਆਪਾਂ ਪਹਿਲਾਂ ਇਹਨੂੰ ਆਪਾਂ ਪਿਘਲਾ ਲੈਣਾ ਹੈ ਅਤੇ ਉਸ ਤੋਂ ਬਾਅਦ 'ਚੋਂ ਆਪਾਂ ਗੈਸ ਨੂੰ ਕਰਨਾ ਬੰਦ, ਅਤੇ ਇਹਦੇ ਵਿੱਚ ਆਪਾਂ ਪਾਉਣਾ ਦੋ ਚਮਚ ਮੈਦੇ ਦੇ, ਅਤੇ ਜਿੰਨਾ ਆਪਾਂ ਬਟਰ ਲਿਆ ਆ ਉਹਦਾ ਦੁੱਗਣਾ, ਯਾਨੀ ਕਿ ਦੋ ਛੋਟੇ ਚਮਚ ਆਪਾਂ ਬਟਰ ਲਏ ਸੀ ਅਤੇ ਦੋ ਵੱਡੇ ਚਮਚ ਆਪਾਂ ਮੈਦਾ ਲਿਆ। ਇਹਨੂੰ ਮਿਲਾਉਣ ਤੋਂ ਬਾਅਦ 'ਚੋਂ ਆਪਾਂ ਗੈਸ ਨੂੰ ਕਰਨਾ ਹੈ ਚਾਲੂ, ਅਤੇ ਫਿਰ ਆਪਾਂ ਇਹਨੂੰ ਜਿਹੜਾ ਪਕਾਉਣਾ ਹੈ ਘੱਟ ਗੈਸ 'ਤੇ, ਇੱਕਦਮ ਘੱਟ ਆ, ਤੁਸੀਂ ਦੇਖ ਸਕਦੇ ਆ ਇੱਕਦਮ ਘੱਟ ਗੈਸ 'ਤੇ ਇਹਨੂੰ ਆਪਾਂ ਪਕਾਉਣਾ ਆ। ਇਹ ਦੇਖੋ, ਇੱਕਦਮ ਪਰਫੈਕਟ ਬਣੂਗਾ ਤੁਹਾਡਾ ਵਾਈਟ ਸੌਸ ਪਾਸਤਾ, ਇੱਕਦਮ ਬਾਜ਼ਾਰ ਵਰਗਾ ਅਤੇ ਬੱਚਿਆਂ ਨੂੰ ਬਹੁਤ ਜ਼ਿਆਦਾ ਪਸੰਦ ਆਊਗਾ। ਇਹ ਦੇਖੋ, ਪਰਫੈਕਟਲੀ ਹੋ ਗਿਆ ਆ, ਸਾੜਨਾ ਨਹੀਂ ਹੈਗਾ ਆਪਾਂ ਇਹਨੂੰ, ਬਸ ਹਲਕਾ ਜਿਹਾ ਬਰਾਊਨ ਕਰ ਲੈਣਾ ਆ। ਫਿਰ ਇਹਦੇ ਵਿੱਚ ਆਪਾਂ ਚਾਰ ਕੱਪ ਦੁੱਧ ਦੇ ਲੈਣੇ ਆ, ਦੁੱਧ ਆਪਾਂ ਕੱਚਾ ਵਰਤਣਾ ਆ, ਅਤੇ ਚਾਰ ਕੱਪ ਦੁੱਧ ਤੋਂ ਪਾਉਣ ਤੋਂ ਬਾਅਦ ਵਿੱਚ ਆਪਾਂ ਇਹਨੂੰ ਥੋੜ੍ਹਾ ਜਿਹਾ ਪਕਾਉਣਾ, ਗਾੜਾ ਕਰ ਲੈਣਾ ਥੋੜ੍ਹਾ ਜਿਹਾ। ਫਿਰ ਇਹਨੂੰ ਆਪਾਂ ਸਾਈਡ 'ਤੇ ਰੱਖ ਦੇਣਾ। ਅਤੇ ਇੱਥੇ ਮੈਂ ਤੇਲ ਦੇ ਵਿੱਚ ਅੱਧੀ ਸ਼ਿਮਲਾ ਮਿਰਚ ਕੱਟੀ ਹੋਈ ਨੂੰ ਚੰਗੀ ਤਰੀਕੇ ਨਾਲ ਭੁੰਨ ਲਿਆ ਆ। ਫਿਰ ਮੈਂ ਇਹਦੇ ਵਿੱਚ ਜਿਹੜਾ ਇੱਕ ਪਿਆਜ਼ ਪਾਇਆ ਕੱਟਿਆ ਹੋਇਆ, ਅਤੇ ਪਿਆਜ਼ ਅਤੇ ਸ਼ਿਮਲਾ ਮਿਰਚ ਮੈਂ ਦੋਨੇ ਚੀਜ਼ਾਂ ਕਿਊਬ ਦੇ ਵਿੱਚ ਕੱਟੀਆਂ ਹੋਈਆਂ ਤਾਂ ਜੋ ਹੋਰ ਵੀ ਵਧੀਆ ਲੱਗਣ। ਫਿਰ ਮੈਂ ਉਬਲਿਆ ਹੋਇਆ ਪਾਸਤਾ ਪਾਇਆ, ਇੱਕਦਮ ਖਿਲਿਆ ਖਿਲਿਆ ਪਾਸਤਾ ਇਹ। ਅਤੇ ਫਿਰ ਇਹਦੇ ਵਿੱਚ ਮੈਂ ਜਿਹੜਾ ਆਪਣਾ ਬਣਾਇਆ ਹੋਇਆ ਸੀ, ਆਪਾਂ ਸੌਸ ਬਣਾਈ ਸੀਗੀ ਜਿਹੜੀ, ਉਹਨੂੰ ਮੈਂ ਛਾਣ ਕੇ ਪਾਇਆ ਆ। ਅਤੇ ਫਿਰ ਇਹਦੇ ਵਿੱਚ ਆਪਾਂ ਪਾਉਣਾ ਸਵਾਦ ਅਨੁਸਾਰ ਇੱਕ ਲੂਣ ਅਤੇ ਨਾਲ ਹੀ ਕਾਲੀ ਮਿਰਚ ਪਾਊਡਰ, ਚਿਲੀ ਫਲੇਕਸ ਅਤੇ ਓਰੇਗੈਨੋ। ਅਤੇ ਇਹਦੇ ਵਿੱਚ ਕੋਈ ਵੀ ਕੈਚਅਪ ਵਗੈਰਾ ਕੁਛ ਨਹੀਂ ਪੈਂਦਾ ਹੈਗਾ, ਸਿਰਫ ਇਹੀ ਪੈਂਦਾ ਆ। ਬਸ ਇਹਨੂੰ ਚੰਗੀ ਤਰੀਕੇ ਨਾਲ ਮਿਲਾਉਣ ਤੋਂ ਬਾਅਦ ਵਿੱਚ ਆਪਾਂ ਇਹਨੂੰ ਪਕਾਉਣਾ ਹੈ ਗਾੜਾ ਹੋਣ ਤਾਈਂ। ਫਿਰ ਆਪਾਂ ਇਹਦੇ ਵਿੱਚ ਥੋੜ੍ਹੀ ਚੀਜ਼ ਸਲਾਈਸ ਪਾਉਣੀ ਆ, ਤੁਸੀਂ ਮੋਜ਼ਰੇਲਾ ਚੀਜ਼ ਵੀ ਪਾ ਸਕਦੇ ਆ ਜਾਂ ਫਿਰ ਚੀਜ਼ ਸਲਾਈਸ ਵੀ ਪਾ ਸਕਦੇ ਆ, ਅਤੇ ਜਿੰਨਾ ਤੁਹਾਨੂੰ ਪਸੰਦ ਆ ਉਨਾ ਤੁਸੀਂ ਪਾ ਸਕਦੇ ਆ। ਅਤੇ ਜੇ ਤੁਹਾਨੂੰ ਇਹ ਵੀਡੀਓ ਪਸੰਦ ਆ ਰਹੀ ਹੈ ਤਾਂ ਵੀਡੀਓ ਨੂੰ ਲਾਈਕ ਕਰ ਦਿਓ, ਅਤੇ ਚੈਨਲ 'ਤੇ ਨਵੇਂ ਆਏ ਆ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਇੱਦਾਂ ਦੀਆਂ ਵਧੀਆ ਵਧੀਆ ਰੈਸਪੀਸ ਦੇ ਲਈ। ਅਤੇ ਆਪਣਾ ਬਹੁਤ ਹੀ ਡਿਲੀਸ਼ੀਅਸ ਜਿਹਾ ਪਾਸਤਾ ਬਣ ਕੇ ਤਿਆਰ ਆ, ਤੁਸੀਂ ਇਹਨੂੰ ਜ਼ਰੂਰ ਬਣਾਇਓ ਘਰ ਦੇ ਵਿੱਚ, ਅਤੇ ਵੀਡੀਓ ਨੂੰ ਲਾਈਕ, ਸ਼ੇਅਰ ਐਂਡ ਸਬਸਕ੍ਰਾਈਬ ਕਰਿਓ। ਬਹੁਤ ਬਹੁਤ ਧੰਨਵਾਦ ਜੀ ਵੀਡੀਓ ਦੇਖਣ ਲਈ।